ਨੈਸ਼ਨਲ ਹੈਲਥ ਮਿਸ਼ਨ EMPLOYEES union ਵੱਲੋਂ ਫਿਰੋਜ਼ਪੁਰ ਰੋਡ ਤੇ ਰੋਸ ਮਾਰਚ ਕੱਢਿਆ ਗਿਆ। ਕਰਮਚਾਰੀਆਂ ਨੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਉਹਨਾਂ ਨੇ ਲੰਬੇ ਸਮੇਂ ਤੋਂ ਅਟਕੀਆਂ ਮੰਗਾਂ ਨੂੰ ਲੈ ਕੇ ਗੁੱਸਾ ਵੀ ਜ਼ਾਹਿਰ ਕੀਤਾ ਤੇ ਸਰਕਾਰ ਨੂੰ ਚੇਤਾਵਨੀ ਦਿੱਤੀ, ਜੇ ਹੱਲ ਨਾ ਨਿਕਲਿਆ ਤਾਂ ਅੰਦੋਲਨ ਹੋਰ ਤਿੱਖਾ ਕੀਤਾ ਜਾਵੇਗਾ। ਲੁਧਿਆਣਾ ਤੋਂ ਭੁਪਿੰਦਰ ਸਿੰਘ ਦੀ ਖਾਸ ਰਿਪੋਰਟ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਿਹਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਿਹਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹੈਲਥ ਸੈਕਟਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹੈਲਥ ਸੈਕਟਰੀ ਮੁਰਦਾਬਾਦ, ਮੁਰਦਾਬਾਦ।
ਜਿਵੇਂ ਕਿ ਸਰਕਾਰ ਦਾਅਵੇ ਕਰਦੀ ਹੈ ਵੀ ਹੈਲਥ ਤੇ ਜਿਹੜੀ ਸਿੱਖਿਆ ਸਾਡੀ ਪ੍ਰਾਇਓਰਟੀ ਹੈ, ਲੇਕਿਨ ਜ਼ਮੀਨੀ ਪੱਧਰ ਤੇ ਜਿਹੜੀ ਹਕੀਕਤ ਹੈ, ਉਹ ਤੁਹਾਡੇ ਸਾਹਮਣੇ ਪਈ ਹੈ। ਸਰਕਾਰ ਜਦੋਂ ਕਾਂਗਰਸ ਦੀ ਸੀਗੀ, ਇਹੀ ਸਰਕਾਰ ਦੇ ਜਿਹੜੇ ਮੌਜੂਦਾ ਮੰਤਰੀ ਆ, ਹਰਪਾਲ ਚੀਮਾ ਜੀ, ਮੀਤ ਹੇਅਰ ਜੀ, ਅਨਮੋਲ ਗਗਨ ਮਾਨ ਜੀ, ਕਾਂਗਰਸ ਦੇ ਖਿਲਾਫ ਸਾਡੀਆਂ ਕੱਢੀਆਂ ਰੈਲੀਆਂ ਦੇ ਵਿੱਚ ਆ ਕੇ ਬੈਠ ਕੇ ਵਾਅਦਾ ਕਰਕੇ ਗਏ ਸੀਗੇ ਕਿ ਜਿੱਦਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਪਹਿਲੇ ਦਿਨ ਨੈਸ਼ਨਲ ਹੈਲਥ ਮਿਸ਼ਨ ਮੁਲਾਜ਼ਮਾਂ ਨੂੰ ਜਿਹੜੇ ਆਪਾਂ ਪੱਕੇ ਕਰਾਂਗੇ। ਲੇਕਿਨ ਸਰਕਾਰ ਨੇ ਤਿੰਨ ਸਾਲ ਬੀਤ ਜਾਣ ਦੇ ਮਗਰੋਂ ਵੀ ਪੱਕੇ ਕਰਨਾ ਤੇ ਛੱਡੋ, ਤਿੰਨ ਰੁਪਏ ਦਾ ਪੈਸਾ ਪੈਸੇ ਦਾ ਜਿਹੜਾ ਫਾਇਦਾ ਆ, ਉਹ ਵੀ ਜਿਹੜਾ ਸਰਕਾਰ ਨੇ ਨਹੀਂ ਕੀਤਾ। ਦੂਸਰੀ ਗੱਲ ਜਿਹੜੀ ਆ, ਕਾਂਗਰਸ ਸਰਕਾਰ ਜਾਂ ਅਕਾਲੀਆਂ ਦੀ ਸਰਕਾਰ ਹੋਵੇ, ਉਹਨਾਂ ਦਾ ਘੱਟੋ ਘੱਟ ਸਾਨੂੰ ਇਹ ਫਾਇਦਾ ਸੀਗਾ ਕਿ ਉਹ ਕਿਸੇ ਵੀ ਹੀਲੇ ਵਸੀਲੇ ਕਰਕੇ ਮੁਲਾਜ਼ਮਾਂ ਦਾ ਪੱਖ ਨਹੀਂ ਸੀਗੇ ਮਰਨ ਦਿੰਦੇ। ਉਹ ਚਾਹੇ ਸੈਲਰੀਆਂ ਵਧਾਉਂਦੇ ਸੀ, ਚਾਹੇ ਪਰਸੈਂਟੇਜ ਦਿੰਦੇ ਸੀ, ਚਾਹੇ ਵਾਧਾ ਦਿੰਦੇ ਸੀ, ਲੇਕਿਨ ਤਨਖਾਹਾਂ ਵਿੱਚ ਇੱਕ ਸਨਮਾਨਜਨਕ ਵਾਧਾ ਹਰ ਸਾਲ ਦੂਜੇ ਸਾਲ ਜਿਹੜਾ ਹੁੰਦਾ ਰਹਿੰਦਾ ਸੀਗਾ। ਲੇਕਿਨ ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਪੰਜਾਬ ਚ ਆਈ ਆ, ਇੱਕ ਨਿੱਕੇ ਪੈਸੇ ਦਾ ਫਾਇਦਾ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਦੇ ਮੁਲਾਜ਼ਮਾਂ ਨੂੰ ਉਹ ਨਹੀਂ ਹੋਇਆ। ਤਿੰਨ ਸਾਲ ਦੇ ਵਿੱਚ ਲਗਭਗ ਤੀਹ ਤੋਂ ਪੈਂਤੀ ਮੀਟਿੰਗਾਂ ਸਾਡੇ ਆਗੂਆਂ ਦੀ ਆ, ਪ੍ਰਧਾਨ ਸਾਹਿਬ ਦੀ ਕਮੇਟੀ ਦੀ ਜਿਹੜੀ ਆ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨਾਲ ਹੋ ਗਈ, ਵੱਖ-ਵੱਖ ਮੰਤਰੀਆਂ ਨਾਲ ਹੋ ਗਈ, ਹੈਲਥ ਮਿਨਿਸਟਰ ਸਾਹਿਬ ਨਾਲ ਹੋ ਗਈ, ਸਬ ਕਮੇਟੀ ਇਹਨਾਂ ਨੇ ਬਣਾਈ ਆ ਉਹਨਾਂ ਨਾਲ ਹੋ ਗਈ, ਲੇਕਿਨ ਹਰ ਦੇ ਵਿੱਚ ਲਾਰੇ ਤੋਂ ਇਲਾਵਾ ਹੋਰ ਕੁਝ ਨਹੀਂ ਮਿਲਿਆ। ਇਹਨਾਂ ਨੇ ਸਾਨੂੰ ਵਾਅਦਾ ਕੀਤਾ ਸੀਗਾ ਕਿ ਤੁਸੀਂ ਸਾਡਾ ਹੈਲਥ ਦਾ ਕੰਮ ਜਿਹੜਾ ਉਹ ਬੰਦ ਨਾ ਕਰੋ, ਠੱਪ ਨਾ ਕਰੋ, ਆਪਾਂ ਤੁਹਾਡੇ ਫਾਇਦੇ ਕਰਾਂਗੇ, ਆਪਾਂ ਤੁਹਾਡੀਆਂ ਮੰਗਾਂ ਦੀ ਸੁਣਵਾਈ ਕਰਾਂਗੇ। ਲੇਕਿਨ ਹੁਣ ਮਜਬੂਰ ਹੋ ਕੇ ਤਿੰਨ ਸਾਲ ਬੀਤ ਜਾਣ ਦੇ ਮਗਰੋਂ ਸਾਨੂੰ ਜਿਹੜਾ ਸੰਘਰਸ਼ ਦਾ ਝੰਡਾ ਚੱਕਣਾ ਪਿਆ ਆ। ਤੇਰਾਂ ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਹੈਲਥ ਦਾ ਡਿਪਾਰਟਮੈਂਟ ਦਾ ਜਿਹੜਾ ਕੰਮ ਨੈਸ਼ਨਲ ਹੈਲਥ ਮਿਸ਼ਨ ਮੁਲਾਜ਼ਮ ਸਾਂਭਦੇ ਆ, ਉਹ ਸਾਰੇ ਜ਼ਿਲ੍ਹਿਆਂ 'ਚ ਬੰਦ ਸੀਗਾ। ਅੱਜ ਆਪਾਂ ਰੋਸ ਵਜੋਂ ਇੱਥੇ ਰੈਲੀ ਕੱਢ ਰਹੇ ਆ ਤੇ ਜੇ ਹਜੇ ਵੀ ਸਰਕਾਰ ਨੂੰ ਸਮਝ ਨਹੀਂ ਆਈ, ਸਾਡੀਆਂ ਮੰਗਾਂ ਨੂੰ ਪ੍ਰਵਾਨ ਨਹੀਂ ਕੀਤਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੁਕੰਮਲ ਤੌਰ ਤੇ ਨੈਸ਼ਨਲ ਹੈਲਥ ਮਿਸ਼ਨ ਪੰਜਾਬ ਦਾ ਕੰਮ ਜਿਹੜਾ ਆ ਉਹ ਠੱਪ ਕੀਤਾ ਜਾਊ।
ਤੁਹਾਡੇ ਹੁਣ ਤੱਕ ਕੋਈ ਵੀ ਐਮਐਲਏ ਵਿਧਾਇਕ ਨਹੀਂ ਚੱਲ ਕੇ ਆਇਆ ਇੱਥੇ ਗੱਲ ਸੁਣਨ ਲਈ ਤੁਹਾਡੀ?
ਇੱਥੇ ਨਹੀਂ ਸਰ, ਹਜੇ ਤੱਕ ਇੱਥੇ ਕੋਈ ਵੀ ਸਾਡੇ ਕੋਲ ਬੌੜਿਆ ਨਹੀਂ ਆ। ਆਪਾਂ ਸਵੇਰ ਦੇ ਆ ਕੇ ਬੈਠ ਰਹੇ ਆ, ਇਹਨਾਂ ਦੀ ਜਾਨ ਨੂੰ ਰੋ ਰਹੇ ਆ, ਇਹਨਾਂ ਦਾ ਸਿਆਪਾ ਕਰ ਰਹੇ ਆ, ਲੇਕਿਨ ਕੋਈ ਵੀ ਜਿਹੜਾ ਸਰਕਾਰ ਦਾ ਨੁਮਾਇੰਦਾ ਆ, ਹਜੇ ਤੱਕ ਸਾਡੇ ਉਹਨੇ ਪਹੁੰਚ ਨਹੀਂ ਕੀਤੀ ਸਾਨੂੰ।
ਤੁਹਾਡੀ ਕੋਈ ਵੀ ਕੋਈ ਮੀਟਿੰਗ ਦੇ ਨਾਲ ਗੱਲਬਾਤ ਨਹੀਂ ਹੋਈ, ਮੀਟਿੰਗ ਕੋਈ?
ਸਰ, ਬਿਲਕੁਲ ਨਹੀਂ ਜੀ। ਦੇਖੋ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਾ ਕਿ ਪਹਿਲਾਂ ਸਾਡੀਆਂ ਮੀਟਿੰਗਾਂ ਬਹੁਤ ਵਾਰ ਹੋ ਚੁੱਕੀਆਂ। ਮੀਟਿੰਗਾਂ ਤੇ ਬੁਲਾ ਲੈਂਦੇ ਆ, ਬਹੁਤੀ ਵਾਰ ਤੇ ਮੀਟਿੰਗਾਂ ਕਰਦੇ ਹੀ ਨਹੀਂ। ਜੇ ਕਰ ਵੀ ਦਿੰਦੇ ਆ ਤੇ ਲਾਰਾ ਲਾ ਕੇ ਭੇਜ ਦਿੰਦੇ ਆ। ਆਖਰੀ ਵਾਰੀ ਦੀ ਗੱਲ ਦੱਸਦਾ, ਸੈਕਟਰੀ ਹੈਲਥ ਆ ਕੁਮਾਰ ਰਾਹੁਲ ਜੀ, ਉਹਨਾਂ ਨੇ ਲਿਖਤੀ ਦੇ ਵਿੱਚ ਸਰ ਸਾਈਨ ਕਰਕੇ ਦਿੱਤੇ ਆ ਕਿ ਦੋ ਮਹੀਨੇ ਦੇ ਵਿੱਚ ਤੁਹਾਡੇ ਮਸਲੇ ਹੱਲ ਹੋ ਜਾਣਗੇ। ਉਸ ਸਾਈਨ ਨੂੰ ਕੀਤੇ ਨੂੰ ਲਗਭਗ ਅੱਜ ਚਾਰ ਮਹੀਨੇ ਹੋ ਗਏ ਆ, ਦੁਬਾਰਾ ਕਿਸੇ ਨੇ ਸਾਡੀ ਸਾਰ ਨਹੀਂ ਲਈ।
ਅੱਗੇ ਤੁਹਾਡਾ ਪ੍ਰੋਟੈਕਸ਼ਨ ਵਧੂਗਾ ਕਿ ਕੀ ਹੋਊ?
ਸਰ, ਆਪਾਂ ਤੁਹਾਨੂੰ ਦੱਸਿਆ ਕਿ ਜੇ ਅੱਜ ਸਾਡੀ ਸੁਣਵਾਈ ਨਹੀਂ ਕੀਤੀ ਜਾਂਦੀ, ਨੈਸ਼ਨਲ ਹੈਲਥ ਮਿਸ਼ਨ ਦੇ ਮੁਲਾਜ਼ਮਾਂ ਦੀਆਂ ਮੰਗਾਂ ਨਹੀਂ ਸੁਣਵਾ- ਸੁਣੀਆਂ ਜਾਂਦੀਆਂ, ਤੇ ਆਉਣ ਵਾਲੇ ਦਿਨਾਂ 'ਚ ਪੂਰਨ ਰੂਪ ਦੇ ਵਿੱਚ ਹੈਲਥ ਡਿਪਾਰਟਮੈਂਟ ਦਾ ਕੰਮ ਪੂਰੇ ਪੰਜਾਬ ਦੇ ਵਿੱਚ ਜਿਹੜਾ ਆਪਾਂ ਠੱਪ ਕਰਾਂਗੇ।
ਠੀਕ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਤੁਸੀਂ ਨਾਲ ਖੜੇ ਹੋ।
ਸਾਰੇ ਮੁਲਾਜ਼ਮ ਇੱਥੇ ਇਕੱਠੇ ਹੁੰਦੇ ਆ। ਮੈਂ ਤੁਹਾਨੂੰ ਦੱਸਿਆ ਕਿ ਤੇਰਾਂ ਤਰੀਕ ਨੂੰ ਅਸੀਂ ਸਾਰੇ ਜ਼ਿਲ੍ਹਿਆਂ ਦੇ ਸੀ। ਅੱਜ ਪੰਦਰਾਂ ਤਰੀਕ ਨੂੰ ਅਸੀਂ ਇੱਥੇ ਖੜੇ ਹੋ ਕੇ ਸਾਰੇ ਸਰਕਾਰ ਦਾ ਪਿੱਟ ਸਿਆਪਾ ਕਰਨ ਆਏ ਆ, ਕਿਉਂਕਿ ਜਿਵੇਂ ਪਿਛਲੇ ਸਾਢੇ ਤਿੰਨ ਸਾਲ ਤੋਂ ਜਦੋਂ ਦੀ ਇਹ ਸਰਕਾਰ ਆਈ ਹੈ, ਸਾਡੇ ਨਾਲ ਇਹਨਾਂ ਨੇ ਤੀਹ ਪੈਂਤੀ ਮੀਟਿੰਗਾਂ ਕੀਤੀਆਂ ਜੀ। ਹਰੇਕ ਮੀਟਿੰਗ 'ਚ ਸਾਨੂੰ ਲਾਰਾ ਲਾ ਦਿੱਤਾ ਜਾਂਦਾ, ਮਿੱਠੀ ਗੋਲੀ ਦੇ ਦਿੱਤੀ ਜਾਂਦੀ ਕਿ ਤੁਹਾਡੀਆਂ ਸਾਰੀਆਂ ਮੰਗਾਂ ਜਾਇਜ਼ ਆ, ਇਹਦਾ ਛੇਤੀ ਤੋਂ ਛੇਤੀ ਹੱਲ ਕੀਤਾ। ਪਰ ਫਿਰ ਮੀਟਿੰਗ ਹੋਣ ਤੋਂ ਬਾਅਦ ਕਦੇ ਵੀ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਕਿਸੇ ਵੀ। ਹੁਣ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ, ਨਾਲੇ ਤਾਂ ਅਸੀਂ ਇੱਥੇ ਪਿਆ ਅਹ ਸਰਕਾਰ ਦਾ ਪਿੱਟ ਸਿਆਪਾ ਕਰਕੇ ਜਾਵਾਂਗੇ, ਨਾਲੇ ਅਸੀਂ ਪਰਚੇ ਬਣਾਏ ਹੋਏ ਆ ਸਾਰੇ ਜਿਹੜੇ ਲੁਧਿਆਣਾ ਵੈਸਟ ਦੇ ਜਿੰਨੇ ਵੀ ਹੈਗੇ ਵਾਸੀ, ਅਸੀਂ ਸਾਰਿਆਂ ਨੂੰ ਪਰਚੇ ਵੰਡ ਕੇ ਸੂਚਿਤ ਕਰਾਂਗੇ ਕਿ ਇਹ ਬਹੁਤ ਵੱਡੀ ਸਰਕਾਰ ਆ, ਇਹਨਾਂ ਨੇ ਮੁਲਾਜ਼ਮਾਂ ਦਾ ਵੀ ਸ਼ੋਸ਼ਣ ਕੀਤਾ, ਲੋਕਾਂ ਦਾ ਵੀ ਸ਼ੋਸ਼ਣ ਕੀਤਾ। ਇਹੀ ਭਗਵੰਤ ਮਾਨ, ਇਹੀ ਐਮਐਲਏ ਕੇ ਪਾਵਰ ਚਾਹਾਂਗੇ, ਸਾਡਾ ਕੋਈ ਐਗਰੀਕਲਚਰ ਨਹੀਂ ਹੋਊਗਾ, ਪਰ ਅੱਜ ਐਗਰੀਕਲਚਰ ਇਹਨਾਂ ਤੁਹਾਡੇ ਸਾਹਮਣੇ ਦਿਖ ਰਿਹਾ। ਲੋਕਾਂ ਨੂੰ ਇੱਕ ਪੈਸੇ ਦਾ ਫਾਇਦਾ ਨਹੀਂ ਦਿੱਤਾ, ਮੁਲਾਜ਼ਮਾਂ ਦਾ ਜਿਹੜਾ ਸ਼ੋਸ਼ਣ ਹੋਇਆ ਉਹ ਵੱਖਰੀ। ਅੱਜ ਵੀ ਜਿਹੜੇ ਸਾਡੇ ਸਾਥੀ ਵੀਹ ਸਾਲਾਂ ਤੋਂ ਕੰਮ ਕਰ ਰਹੇ ਆ, ਵੀਹ ਸਾਲ ਕੰਮ ਕਰਨ ਤੋਂ ਬਾਅਦ ਵੀ ਉਹ ਹੁਣ ਜਾ ਕੇ ਪੰਦਰਾਂ ਹਜ਼ਾਰ ਦੀ ਨੌਕਰੀ ਕਰਦੇ ਆ। ਪਿਛਲੇ ਮਹੀਨੇ ਸਾਡੇ ਮੁਲਾਜ਼ਮ ਸਾਥੀ ਰਿਟਾਇਰ ਹੋਏ ਆ, ਸਾਰੀ ਉਮਰ ਮਹਿਕਮੇ ਦੇ ਤੋਂ ਬਾਅਦ ਅੱਜ ਰਾਤ ਘਰ ਗਏ, ਕੋਈ ਉਹਨਾਂ ਨੂੰ ਬਲੈਂਕਟ ਨਹੀਂ ਮਿਲੀ, ਕੋਈ ਉਹਨਾਂ ਨੂੰ ਪੈਨਸ਼ਨ ਨਹੀਂ ਮਿਲੀ, ਕੋਈ ਸਰਕਾਰ ਵੱਲੋਂ ਕੋਈ ਮਦਦ ਨਹੀਂ। ਇਸ ਲਈ ਸਾਡੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਸਾਡੇ ਲਈ ਉਹਦਾ ਹੱਲ ਕੀਤਾ ਜਾਵੇ। ਅਗਰ ਨਹੀਂ ਕੀਤਾ ਜਾਂਦਾ ਤਾਂ ਇਹਨਾਂ ਨੂੰ ਪਾਵਰ ਚਾਹੀਦੀ। ਕਾਂਗਰਸ ਸਰਕਾਰਾਂ ਨੂੰ ਵੀ ਹੈ ਕਿ ਹੁਣ ਆਪ ਇੱਥੇ ਤੋਂ ਬਾਅਦ ਜਿਹੜੀ ਸਤਾਈ ਦੀਆਂ ਵੋਟਾਂ ਹੋਣਗੀਆਂ, ਅਸੀਂ ਪੂਰੇ ਪੰਜਾਬ ਦੇ ਵਿੱਚ ਹੋਰ ਹੁੰਗਾਰਾ ਕਰਾਂਗੇ, ਇਹਨਾਂ ਦਾ ਪਿੱਟ ਸਿਆਪਾ ਕਰਾਂਗੇ ਤੇ ਇਹਨਾਂ ਦੇ ਇੱਕ ਐਮਐਲਏ।
ਇਹਨਾਂ ਨੇ ਦੱਸਿਆ ਕਿ ਕਿਵੇਂ ਇਹ ਨਖਿੱਧ ਸਰਕਾਰ ਨੇ ਸਾਡੇ ਨਾਲ ਇੱਕ ਨਖਿੱਧੀ ਵਾਲਾ ਕੰਮ ਕੀਤਾ। ਮੈਂ ਇਹਦੇ ਨਾਲ ਦੋ ਗੱਲਾਂ ਐਡ ਕਰਨਾ ਚਾਹਣਾ ਜੀ। ਸਭ ਤੋਂ ਪਹਿਲੀ ਗੱਲ ਕਿ ਜਦੋਂ ਇਹ ਪਾਵਰ ਦੇ ਵਿੱਚ ਨਹੀਂ ਸੀ ਮੰਤਰੀ, ਹਰਪਾਲ ਚੀਮਾ ਜੀ ਸਾਡੇ ਨਾਲ ਗੋਡੇ ਨਾਲ ਗੋਡਾ ਲਾ ਕੇ ਬੈਠੇ, ਸਾਡੇ ਅੱਗੇ ਰਿਕੁਐਸਟ ਕੀਤੀ ਕਿ ਸਾਨੂੰ ਆਪਣਾ ਸਟੇਜ ਸਾਂਝਾ ਕਰਨ ਦਿਓ।
ਲਗਭਗ ਦਸ ਹਜ਼ਾਰ ਦੇ ਨੇੜੇ ਮੁਲਾਜ਼ਮ ਜੋ ਆ ਕੇ ਖਰੜ ਰੈਲੀ ਵਿੱਚ ਸੰਬੋਧਨ ਕਰ ਰਿਹਾ ਸੀ, ਉੱਥੇ ਵਿੱਤ ਮੰਤਰੀ, ਜਿਹੜੇ ਮੌਜੂਦਾ ਵਿੱਤ ਮੰਤਰੀ ਨੇ, ਇਹਨਾਂ ਨੇ ਆ ਕੇ ਕਿਹਾ ਕਿ ਸਾਡੀ ਜਿਵੇਂ ਸਰਕਾਰ ਆਏਗੀ, ਸਾਡੀ ਪ੍ਰਾਇੋਰਟੀ ਹੋਏਗੀ ਕਿ ਅਸੀਂ ਐਨਐਚ ਕਰਮਚਾਰੀਆਂ ਨੂੰ ਨਾ ਹੀ ਸਿਰਫ ਰੈਗੂਲਰ ਕਰਾਂਗੇ, ਨਾਲ ਦੀ ਨਾਲ ਸਾਰੇ ਹੀ ਵਿੱਤ ਦੇ ਲਾਭ ਦਿਆਂਗੇ। ਪਰ ਹੋਇਆ ਇਸ ਦੇ ਉਲਟ, ਇਹਨਾਂ ਨੇ ਸਾਡੇ ਪ੍ਰਤੀ ਇੱਕ ਵੀ ਕੰਮ ਨਹੀਂ ਕੀਤਾ। ਜਦੋਂ ਇਹ ਦੋ ਰੈਲੀ ਵਿੱਚ ਜਲੰਧਰ ਰੈਲੀ ਕੀਤੀ ਐਨਐਚ ਦੇ ਵਰਕਰਾਂ ਨੇ, ਇੱਕ ਬੜੇ ਹਾਸੋਹੀਣ ਗੱਲ ਹੋਈ। ਇਹਨਾਂ ਨੇ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਬੁਲਾਉਣ ਦੇ ਚੱਕਰ ਵਿੱਚ ਸਾਡੇ ਜਿੰਨੇ ਆਗੂ ਸੀਗੇ, ਉਹਨਾਂ ਨੂੰ ਬੱਸ ਵਿੱਚ ਪਾ ਕੇ ਲੈ ਗਏ। ਇਸ ਤਰ੍ਹਾਂ ਦੇ ਕੰਮ ਇਹਨਾਂ ਨੇ ਕੀਤੇ। ਇਹ ਧੱਕੇਸ਼ਾਹੀ ਦੀ ਮਿਸਾਲ ਨਹੀਂ ਖਤਮ।